ਕਾਨੜਾ ਮਹੱਲਾ ਪੰਜਵਾ। ਸਾਜਨਾ ਸੰਤ ਆਉ ਮੇਰੈ। ਰਹਾਉ। ਆਨੰਦਾ ਗੁਣ ਗਾਏ ਮੰਗਲ, ਕਸਮਲਾ ਮਿਟ ਜਾਹਿ ਪਰੇ ਰੈ।
ਪਰੀਰੈ ਇਕੱਠਾ ਹੀ ਪਾਠ ਕਰਨਾ ਹੈ। ਕਸਮਲਾ ਮਿਟ ਜਾਹਿ ਪਰੀਰੈ।
ਕਸਮਲਾ ਮਿਟ ਜਾਹਿ ਪਰੇ ਰੈ। ਸੰਤ ਚਰਨ ਧਰੋ ਮਾਥੈ, ਚਾਂਦਨਾ ਗ੍ਰਹਿ ਹੋਏ ਅੰਧੇਰੈ।
ਚਾਂਦਨਾ ਗ੍ਰਹਿ, ਇੱਥੇ ਠਮਕ ਲਾ ਦੇਣੀ ਹੈ, ਹੋਏ ਅੰਧੇਰੈ।
ਸੰਤ ਪ੍ਰਸਾਦ ਕਮਲ ਬਿਗਸੈ, ਗੋਬਿੰਦ ਭਜੋ ਪੇਖ ਨੇਰੈ। ਪ੍ਰਭ ਕਿਰਪਾ ਤੇ ਸੰਤ ਪਾਏ, ਵਾਰ ਵਾਰ ਨਾਨਕ ਉਹ ਬੇਰੈ।
ਕਾਨੜਾ ਮਹੱਲਾ ਪੰਜਵਾ। ਚਰਨ ਸਰਨ ਗੋਪਾਲ ਤੇਰੀ, ਮੋਹ ਮਾਨ ਧੋਹ ਭਰਮ, ਰਾਖ ਲੀਜੈ ਕਾਟ ਬੇਰੀ। ਰਹਾਉ। ਬੂਡਤ ਸੰਸਾਰ ਸਾਗਰ, ਉਧਰੇ ਹਰ ਸਿਮਰ ਰਤਨਾਗਰ। ਇਹ ਉਧਰੇ ਪਦ ਤੇ ਵਿਸਰਾਮ ਲਾਉਣਾ ਹੈ। ਸੀਤਲਾ ਹਰ ਨਾਮ ਤੇਰਾ, ਪੂਰਨੋ ਠਾਕੁਰ ਪ੍ਰਭ ਮੇਰਾ। ਦੀਨ ਦਰਦ ਨਿਵਾਰ ਤਾਰਨ, ਹਰ ਕਿਰਪਾ ਨਿਧ ਪਤਿਤ ਉਧਾਰਨ। ਹਰ ਕਿਰਪਾ ਨਿਧ ਪਤਿਤ ਉਧਾਰਨ। ਕੋਟ ਜਨਮ ਦੂਖ ਕਰ ਪਾਇਓ, ਸੁਖੀ ਨਾਨਕ ਗੁਰ ਨਾਮ ਦ੍ਰਿੜਾਇਓ। ਇਹ ਗੁਰ ਇੱਥੇ ਯਮਕ ਲਾ ਦੇਣੀ ਹੈ। ਸੁਖੀ ਨਾਨਕ ਗੁਰ ਨਾਮ ਦ੍ਰਿੜਾਇਓ।
ਕਾਨੜਾ ਮਹੱਲਾ ਪੰਜਵਾ। ਧਨ ਉਹ ਪ੍ਰੀਤ ਚਰਨ ਸੰਗ ਲਾਗੀ, ਕੋਟ ਜਾਪ ਤਾਪ ਸੁਖ ਪਾਏ। ਆਏ ਮਿਲੇ ਪੂਰਨ ਬੜ ਭਾਗੀ। ਰਹਾਉ। ਮੋਹ ਅਨਾਥ ਦਾਸ ਜਨ ਤੇਰਾ, ਅਵਰ ਓਟ ਸਗਲੀ ਮੋਹ ਤਿਆਗੀ।
ਅਵਰ ਓਟ ਸਗਲੀ ਮੋਹ ਤਿਆਗੀ।
ਭੋਰ ਭਰਮ ਕਾਟੇ ਪ੍ਰਭ ਸਿ ਭੋਰ ਭਰਮ ਭੋਰ ਭਰਮ ਕਾਟੇ ਪ੍ਰਭ ਸਿਮਰਤ।
ਭੋਰ ਭਰਮ ਕਾਟੇ ਪ੍ਰਭ ਸਿਮਰਤ, ਇੱਥੇ ਵਿਸਰਾਮ।
ਗਿਆਨ ਅੰਜਨ ਮਿਲ ਸੋਵਤ ਜਾਗੀ, ਤੂੰ ਅਥਾਹ ਅਤ ਬੜੋ ਸੁਆਮੀ।
ਗਿਆਨ ਅੰਜਨ ਮਿਲ ਸੋਵਤ ਜਾਗੀ।
ਤੂੰ ਅਥਾਹ ਅਤ ਬਡੋ ਸੁਆਮੀ, ਕਿਰਪਾ ਸਿੰਧ ਪੂਰਨ ਰਤਨਾਗੀ। ਨਾਨਕ ਜਾਚਕ ਹਰ ਹਰ ਨਾਮ ਮੰਗੈ, ਮਸਤਕ ਆਣ ਧਰਿਓ ਪ੍ਰਭ ਪਾਗੀ।
ਮਸਤਕ ਆਨ ਧਰਿਓ ਪ੍ਰਭ ਪਾਗੀ।
ਕਾਨੜਾ ਮਹੱਲਾ ਪੰਜਵਾ। ਕੁਚਲ ਕਠੋਰ ਕਪਟ ਕਾਮੀ, ਜਿਉ ਜਾਣਹਿ ਤਿਉ ਅਵਤਾਰ ਸੁਆਮੀ। ਰਹਾਉ। ਤੂੰ ਸਮਰੱਥ ਸਰਨ ਜੋਗ ਤੂੰ, ਰਖਹਿ ਆਪਣੀ ਕਲ ਧਾਰ।
ਇਹ ਵਿਸਰਾਮ ਇਸੇ ਤਰ੍ਹਾਂ ਹੀ ਧਿਆਨ ਨਾਲ ਲਾਉਣਾ ਹੈ। ਤੂੰ ਸਮਰੱਥ, ਇੱਥੇ ਠਮਕ, ਸਰਨ ਜੋਗ ਤੂੰ, ਇੱਥੇ ਵਿਸਰਾਮ ਲਾਉਣਾ ਹੈ। ਰਾਖੈ ਆਪਣੀ ਕਲ ਧਾਰ।
ਜਾਪ ਤਾਪ ਨੇਮ ਸੁਚ ਸੰਜਮ, ਨਾਹੀ ਇਨ ਵਿਦੇ ਛੁਟਕਾਰ।
ਵਿਦੇ ਪੋਲਾ ਬੋਲਣਾ ਹੈ, ਵਿਦੇ ਨਹੀਂ ਕਹਿਣਾ ਹੈ।
ਗਰਤ ਘੋਰ ਅੰਧ ਤੇ ਕਾਢਹੁ, ਪ੍ਰਭ ਨਾਨਕ ਦਰਸ ਨਿਹਾਰ।
ਪ੍ਰਭ ਨਾਨਕ ਨਦਰ ਨਿਹਾਰ, ਦਰਸਨੀਐ। ਕਾਨੜਾ ਮਹੱਲਾ ਪੰਜਵਾ ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਨਾਰਾਇਣ ਨਰਪਤ ਨਮਸਕਾਰੈ, ਐਸੇ ਗੁਰ ਕਉ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੈ। ਰਹਾਉ। ਕਵਨ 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 ਗੁਣ ਕਹੀਐ, ਅੰਤ ਨਹੀਂ ਕਾਛ ਪਾਰੈ। ਇਹ ਕਹੀਐ ਐੜੀ ਦੇ ਦਲਾਵਾਂ ਦੇ ਨਾਲ ਬਿੰਦੀ ਹੈ ਪ੍ਰਾਤਮ ਸਰੂਪਾਂ 'ਚ। ਕਵਨ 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 ਗੁਣ ਕਹੀਐ, ਅੰਤ ਨਹੀਂ ਕਾਛ ਪਾਰੈ। ਲਾਖ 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 ਕਈ ਕੂਰੈ, ਕੋ ਹੈ ਐਸੋ ਵਿਚਾਰੈ। ਬਿਸਮ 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 ਹੀ ਭਈ ਹੈ, ਲਾਲ ਗੁਲਾਲ ਰੰਗਾਰੈ। ਕਹੋ ਨਾਨਕ ਸੰਤਨ ਰਸ ਆਈ ਹੈ, ਜਿਉ ਚਾਖ ਗੂੰਗਾ ਮੁਸਕਾਰੈ।
ਕਾਨੜਾ ਮਹੱਲਾ ਪੰਜਵਾ। ਨਾ ਜਾਨੀ ਨਾ ਜਾਨੀ ਸੰਤਨ ਪ੍ਰਭ ਬਿਨ ਆਨ।
ਹਾਏ ਸੰਤਨ ਪਦ ਤੇ ਵਿਸਰਾਮ ਯਾਦ ਰੱਖਣਾ ਹੈ। ਨਾ ਜਾਨੀ ਸੰਤਨ ਪ੍ਰਭ ਬਿਨ ਆਨ।
ਊਚ ਨੀਚ ਸਭ ਪੇਖ ਸਮਾਨੋ, ਮੁਖ ਬਕਨੋ ਮਨ ਮਾਨ। ਰਹਾਉ। ਘਾਟ ਘਾਟ ਪੂਰ ਰਹੇ ਸੁਖ ਸਾਗਰ, ਭੈ ਭੰਜਨ ਮੇਰੇ ਪ੍ਰਾਨ। ਮਨਹਿ ਪ੍ਰਗਾਸ ਭਇਓ ਭ੍ਰਮ ਨਾਸਿਓ,
ਮਨਹਿ ਪ੍ਰਗਾਸ ਭਇਓ ਭ੍ਰਮ ਨਾਸਿਓ।
ਮੰਤਰ ਦਿਓ ਗੋਰ ਕਾਨ।
ਮੰਤਰ ਦਿਓ ਗੁਰ ਕਾਨ।
ਕਰਤ ਰਹੇ ਕਰਤਾਗਿ ਕਰੁਣਾ ਮੈਂ,
ਇਹ ਕਰਤੱਗਿ ਉਚਾਰਨ ਕਰਨਾ ਹੈ।
ਗੱਗੇ ਸਿਹਾਰੀ ਐੜੇ ਦੇ ਨਾਲ ਇਸ਼ਾਰਾ ਸਿਹਾਰੀ ਅਤੇ ਐੜਾ। ਕਰਤ ਰਹੇ ਕਰਤੱਗਯ ਕਰੁਣਾ ਮੈਂ, ਇੱਥੇ ਵਿਸਰਾਮ।
ਅੰਤਰਜਾਮੀ ਗਿਆਨ।
ਹਾਂਜੀ, ਗਿਆਨ ਉਚਾਰਨ ਕਰਨਾ ਵੀ ਹੇਠਾਂ ਅੱਧਾ ਹੀ ਹੈ।
ਆਠ ਪਹਿਰ ਨਾਨਕ ਜਸ ਗਾਵੈ, ਮੰਗਨ ਕੋ ਹਰ ਦਾਨ।
ਕਾਨੜਾ ਮਹੱਲਾ ਪੰਜਵਾ। ਕਹਿਨ ਕਹਾਵਨ ਕਉ ਕਈ ਕੇਤੈ।
ਕਹਿਨ ਕਹਾਵਨ ਕਉ ਕਈ ਕੀਤੈ।
ਐਸੋ ਜਨ ਬਿਰਲੋ ਹੈ ਸੇਵਕ, ਜੋ ਤਤ ਜੋਗ ਕਉ ਬੇਤੈ। ਰਹਾਉ। ਦੁਖ ਨਾਹੀ ਸਭ ਸੁਖ ਹੀ ਹੈ ਰੇ, ਏਕੈ ਏਕੀ ਨੇਤੈ। ਬੁਰਾ ਨਹੀਂ ਸਭ ਭਲਾ ਹੀ ਹੈ ਰੇ, ਹਾਰ ਨਹੀਂ ਸਭ ਜੀਤੈ।
ਹਾਰ ਨਹੀਂ ਸਭ ਜਿੱਤੈ, ਥੋੜਾ ਜਿਹਾ ਕੱਸ ਕੇ ਬੋਲਣਾ।
ਸੋਗ ਨਾਹੀ ਸਦਾ ਹਰਖੀ ਹੈ ਰੇ।
ਹਾਂ, ਹਰ ਹਰਖੀ ਬੋਲਣਾ, ਕਈ ਵਾਰ ਹਰਖ ਹੀ ਬੋਲ ਜਾਂਦੇ ਹਨ। ਸੋਗ ਨਾਹੀ ਸਦਾ ਹਰਖੀ ਹੈ ਰੇ।
ਛੋੜ ਨਾਹੀ ਕਿਛ ਲੇਤੈ।
ਛੋੜ ਨਾਹੀ ਕਿਛ ਲਿਤੈ।
ਕਹੋ ਨਾਨਕ ਜਨ ਹਰ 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 ਹੈ, ਕਤ ਆਵੈ ਕਤ ਰਮਤੈ।
ਕਾਨੜਾ ਮਹੱਲਾ ਪੰਜਵਾ। ਹੀਏ ਕੋ ਪ੍ਰੀਤਮਾ ਬਿਸਰ ਨਾ ਜਾਏ, ਤਨ ਮਨ ਗਲਤ ਭਏ ਤਿਹ ਸੰਗੇ। ਮੋਹਨੀ ਮੋਹਿ ਰਹੀ ਮੋਰੀ ਮਾਏ। ਰਹਾਉ। ਜੈ ਜੈ ਪਹਿ ਕਹੋ ਬ੍ਰਿਥਾ ਹੋ ਆਪਣੀ, ਤੇਉ ਤੇਉ ਗਹੇ ਰਹੇ ਅਟਕਾਏ। ਅਨਿਕ ਭਾਂਤ ਕੀ ਏਕੈ ਜਾਲੀ, ਤਾ ਕੀ ਗੰਠ ਨਹੀਂ ਛੋਰਾਏ। ਅਨਿਕ ਭਾਂਤ ਕੀ ਏਕੈ ਜਾਲੀ, ਇਥੇ ਵਿਸਰਾਮ, ਤਾ ਕੀ ਗੰਠ ਨਹੀਂ ਛੋਰਾਏ। ਫਿਰਤ ਫਿਰਤ ਨਾਨਕ ਦਾਸ ਆਇਓ, ਸੰਤਨ ਹੀ ਸਰਨਾਏ। ਕਾਟੇ ਅਗਿਆਨ ਭਰਮ ਮੋਹ ਮਾਇਆ, ਲਿਓ ਕੰਠ ਲਗਾਏ।
ਕਾਨੜਾ ਮਹੱਲਾ ਪੰਜਵਾ। ਆਨੰਦ ਰੰਗ ਵਿਨੋਦ ਹਮਾਰੈ, ਨਾਮੋ ਗਾਵਨ ਨਾਮ ਧਿਆਵਨ, ਨਾਮ ਹਮਾਰੇ ਪ੍ਰਾਨ ਆਧਾਰੈ। ਰਹਾਉ। ਨਾਮੋ ਗਿਆਨ ਨਾਮ ਇਸਨਾਨਾ।
ਨਾਮੋ ਗਿਆਨ ਨਾਮ ਇਸਨਾਨਾ।
ਹਰ ਨਾਮ ਹਮਾਰੇ ਕਾਰਜ ਸਵਾਰੇ, ਹਰ ਨਾਮ ਹਮਾਰੇ ਕਾਰਜ ਸਵਾਰੇ ਸਵਾਰੈ।
ਹਰ ਨਾਮ ਹਮਾਰੇ ਕਾਰਜ ਸਵਾਰੈ।
ਹਰ ਨਾਮੋ ਸੋਭਾ ਨਾਮ ਵਡਾਈ, ਭੌਜਲ ਬਿਖਮ ਨਾਮ ਹਰ ਤਾਰੈ।
ਅਗਮ ਪਦਾਰਥ ਲਾਲ ਅਮੋਲਾ।
ਅਗਮ ਪਦਾਰਥ ਲਾਲ ਅਮੋਲਾ।
ਭਇਓ ਪ੍ਰਾਪਤ ਗੁਰ ਚਰਨਾਰੈ। ਕਹੁ ਨਾਨਕ ਪ੍ਰਭ ਭਏ ਕਿਰਪਾਲਾ। ਮਗਨ ਭਏ ਹੀਆਰੈ ਦਰਸਾਰੈ।
ਕਾਨੜਾ ਮਹੱਲਾ ਪੰਜਵਾ। ਸਾਜਨ ਮੀਤ ਸੁਆਮੀ ਨੇਰੋ, ਪੇਖਤ ਸੁਨਤ ਸਭਨ ਕੈ ਸੰਗੇ, ਥੋਰੈ ਕਾਜ ਬੁਰੋ ਕਹਿ ਫੇਰੋ। ਰਹਾਉ।
ਹਾਂ, ਥੋਰੈ ਕਾਜ ਬੁਰੋ ਕਹਿ ਫੇਰੋ।
ਨਾਮ ਬਿਨਾ ਜੇਤੋ ਲਪਟਾਇਓ, ਕਛੂ ਨਹੀਂ ਨਾਹੀ ਕਛ ਤੇਰੋ। ਆਗੈ ਦ੍ਰਿਸ਼ਟ ਆਵਤ ਸਭ ਪ੍ਰਗਟ।
ਵਿਸਰਾਮ ਤੇ ਰੁਕਿਆ ਕਰ ਤੂੰ, ਆਗੈ ਦ੍ਰਿਸ਼ਟ ਇੱਥੇ ਵੀ ਵਿਸਰਾਮ ਬਣਾ ਦਿੰਦਾ।
ਆਗੈ ਦ੍ਰਿਸ਼ਟ ਆਵਤ ਸਭ ਪ੍ਰਗਟ, ਈਹਾ ਮੋਹਿਓ ਭਰਮ ਅੰਧੇਰੋ। ਅਟਕਿਓ ਸੁਤ ਬਨਤਾ ਸੰਗ ਮਾਇਆ, ਦੇਵਨਹਾਰ ਦਾਤਾਰ ਬਸੇਰੋ।
ਇਹ ਬਿਸੇਰੋ ਉਚਾਰਨ ਕਰਨਾ, ਬਸੇਰੋ ਨਹੀਂ ਕਹਿਣਾ, ਬੱਬੇ ਸਿਹਾਰੀ ਵੀ ਲੱਗੀ ਹੋਈ ਹੈ। ਬਿਸੇਰੋ, ਦੇਵਨਹਾਰ ਦਾਤਾਰ ਬਿਸੇਰੋ।
ਕਹੋ ਨਾਨਕ ਏਕੈ ਭਰ ਭਾਰੋਸੋ, ਬੰਧਨ ਕਾਟਨ ਹਾਰ ਗੁਰ ਮੇਰੋ।
ਕਹੋ ਨਾਨਕ ਏਕੈ ਭਾਰੋਸੋ, ਬੰਧਨ ਕਾਟਨ ਹਾਰ ਗੁਰ ਮੇਰੋ। ਬੰਧਨ ਕਾਟਨ ਹਾਰ ਗੁਰ ਮੇਰੋ।